ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਚੋਰਾਂ ਦੀ। ਚੋਰੀਆਂ ਜਿਹੜੀਆਂ ਅੱਜ ਕੱਲ੍ਹ ਅਨੋਖੇ ਢੰਗ ਨਾਲ ਕੀਤੀਆਂ ਜਾ ਰਹੀਆਂ ਚੋਰਾਂ ਵੱਲੋਂ। ਵਾਰਦਾਤ ਹੈਗੀ ਆ, ਭੋਆ ਹਲਕਾ ਹੈਗਾ, ਪਿੰਡ ਚਕਰਾਲ ਦੀ ਗੱਲ ਕਰਾਂਗੇ, ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲੇ ਤੁਹਾਨੂੰ ਇੱਕ ਡੇਰਾ ਹੈਗਾ, ਗੁੱਜਰਾਂ ਦਾ ਡੇਰਾ, ਜਿਹੜਾ ਚਕਰਾਲ ਦੇ ਵਿੱਚ ਪੈਂਦਾ, ਇਹ ਪਿੰਡ ਤੋਂ ਬਾਹਰ ਹੈਗਾ। ਦੱਸ ਦਈਏ ਕਿ ਇੱਥੇ ਚੋਰਾਂ ਵੱਲੋਂ ਅਨੋਖੀ ਇੱਕ ਘਟਨਾ ਕੀਤੀ ਗਈ ਹੈ। ਵੈਸੇ ਤਾਂ ਦੱਸਿਆ ਜਾ ਰਿਹਾ ਪਹਿਲੇ ਵੀ ਕਈ ਜਿਹੜੀਆਂ ਛੋਟੇ ਮੋਟੀਆਂ ਘਟਨਾਵਾਂ ਇੱਧਰ ਹੋਈਆਂ, ਚਾਹੇ ਮੋਟਰਸਾਈਕਲ ਚੋਰੀ ਹੋ ਜਾਣਾ, ਇੱਕ ਅੱਧੀ ਵਾਰੀ ਕਹਿੰਦੇ ਵੀ ਕੋਈ ਡੇਰੇ ਦੇ ਉੱਤੋਂ ਬੱਕਰੀ ਚੋਰੀ ਹੋਈ, ਪਰ ਅੱਜ ਦੇਰ ਰਾਤ ਜਿਹੜੀ ਕਹਿੰਦੇ ਆ, ਕੱਲ੍ਹ ਪਰਸੋਂ ਦੀ ਗੱਲ ਆ, ਦੇਰ ਰਾਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਦਾਂ ਇਹ ਪਸ਼ੂ ਬੱਝੇ ਹੋਏ ਨੇ ਇਹਨਾਂ ਦੇ ਗੁੱਜਰਾਂ ਦੇ, ਇਸ ਤਰ੍ਹਾਂ ਹੀ ਇੱਥੇ ਬੱਕਰੀਆਂ ਤੇ ਬੱਕਰੇ 8 ਦੇ ਕਰੀਬ ਸੀਗੇ ਜਿਹੜੇ ਬੱਝੇ ਹੋਏ ਸੀਗੇ। ਦੇਖ ਸਕਦੇ ਹੋ ਚਾਰਪਾਈ ਕਹਿੰਦੇ ਇੱਥੇ ਬੱਚੇ ਸੁੱਤੇ ਸੀਗੇ ਤੇ ਇੱਥੇ ਜਿਹੜੇ ਬੱਝੇ ਹੋਏ ਸੀ, ਕੁਛ ਕੁਛ ਅੱਗੇ ਪਿੱਛੇ ਬੱਝੇ ਹੋਏ ਸੀਗੇ। ਦੇਰ ਰਾਤ ਕਿਸੇ ਵੱਲੋਂ ਉਹ ਜਿਹੜੇ ਬੱਕਰੇ ਸੀਗੇ ਜਾਂ ਬੱਕਰੀਆਂ ਸੀ, ਚੋਰੀ ਕਰ ਲਈਆਂ ਗਈਆਂ। ਇਹਨਾਂ ਨੂੰ ਕਿਤੇ ਵੀ ਜਿਹੜੇ ਹੋਸ਼ ਨਹੀਂ ਸੀਗੀ ਜਾਂ ਇਹਨਾਂ ਨੂੰ ਪਤਾ ਨਹੀਂ ਚੱਲ ਸਕਿਆ, ਕਿਉਂਕਿ ਜਿਹੜੇ ਮਾਲਕ ਸੀਗੇ ਘਰ ਦੇ, ਜਿਹੜੇ ਪਰਿਵਾਰ ਸੀਗਾ, ਉਹਨਾਂ ਵਿੱਚੋਂ ਜਿਹੜਾ ਮਾਲਕ ਸੀਗਾ ਉਹ ਘਰ ਨਹੀਂ ਸੀਗਾ, ਬੱਚੇ ਸੀਗੇ ਛੋਟੇ ਛੋਟੇ, ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈਗੇ, ਇਹੋ ਸੀਗੇ ਘਰ ਤੇ ਉਹ ਜਿਹੜੇ ਸੁੱਤੇ ਪਏ ਸੀਗੇ ਤੇ ਕਿਸੇ ਨੇ ਇਹਨਾਂ ਦੀ ਜਿਹੜੀਆਂ ਬੱਕਰੀਆਂ ਤੇ ਬੱਕਰੇ ਚੁਰਾ ਲਏ ਨੇ। ਦੱਸਿਆ ਜਾ ਰਿਹਾ ਕਿ ਕਰੀਬ ਲੱਖ ਤੋਂ ਉੱਪਰ ਉੱਪਰ ਦਾ ਇਹਨਾਂ ਦਾ ਨੁਕਸਾਨ ਹੋਇਆ। ਤੇ ਇਹਨਾਂ ਵੱਲੋਂ ਜਦੋਂ ਰਾਤ 3, 3:30 ਵਜੇ ਦੀ ਘਟਨਾ ਦੱਸ ਰਹੇ ਨੇ ਵੀ ਜਦੋਂ ਇਹਨਾਂ ਨੂੰ ਹੋਸ਼ ਆਇਆ, ਪਤਾ ਲੱਗਾ ਕਿ ਬੱਕਰੀਆਂ ਗਾਇਬ ਸੀਗੀਆਂ, ਇਹਨਾਂ ਵੱਲੋਂ ਕਾਫੀ ਰੌਲਾ ਰਾਲਾ ਵੀ ਪਾਇਆ ਗਿਆ, ਪਿੰਡ ਦੀ ਪੰਚਾਇਤ ਨੂੰ ਵੀ ਸੂਚਿਤ ਕੀਤਾ ਗਿਆ ਤੇ ਪਿੰਡ ਦੀ ਪੰਚਾਇਤ ਵੱਲੋਂ ਵੀ ਪੂਰੇ ਪਿੰਡ ਦੇ ਵਿੱਚ ਘੇਰਾ ਜਿੱਦਾਂ ਕਹਿ ਸਕਦੇ ਹਾਂ ਪਾ ਕੇ ਇਹਦੀ ਜਿਹੜੀ ਆ ਜਾਂਚ ਵੀ ਕੀਤੀ ਗਈ, ਪਤਾ ਵੀ ਕੀਤਾ ਗਿਆ, ਪਰ ਚੋਰ ਇੰਨੇ ਸ਼ਾਤਰ ਸੀਗੇ ਵੀ ਕਿਤੇ ਵੀ ਉਹ ਜਿਹੜੇ ਨਜ਼ਰ ਨਹੀਂ ਆਏ, ਪਤਾ ਨਹੀਂ ਕਿਸ ਰਸਤੇ ਜਾਂ ਕਿਸ ਤਰ੍ਹਾਂ ਉਹ ਇਹਨਾਂ ਨੂੰ ਚੁਰਾ ਕੇ ਲੈ ਗਏ। ਇਹਨਾਂ ਵੱਲੋਂ ਪੁਲਿਸ ਨੂੰ ਕੰਪਲੇਨ ਵੀ ਕੀਤੀ ਗਈ ਆ। ਅੱਜ ਇਹਨਾਂ ਵੱਲੋਂ ਜਿਹੜਾ ਮੀਡੀਆ ਦਾ ਸਹਾਰਾ ਲੈ ਕੇ ਮੰਗ ਕੀਤੀ ਗਈ ਹੈ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਮਦਦ ਮਿਲਣੀ ਚਾਹੀਦੀ ਹੈ, ਚਾਹੇ ਸਰਕਾਰ ਦੀ ਹੋਵੇ। ਉੱਧਰੋਂ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਜਿਹੜੀ ਹੈ ਜਲਦੀ ਤੋਂ ਜਲਦੀ ਇੱਥੇ ਕਾਰਵਾਈ ਕਰੇ ਤੇ ਪੁਲਿਸ ਚੋਰਾਂ ਨੂੰ ਲੱਭ ਕੇ ਸਲਾਖਾਂ ਦੇ ਪਿੱਛੇ ਪਹੁੰਚਾਏ ਤੇ ਤਾਂ ਜੋ ਇਹਨਾਂ ਦਾ ਸਮਾਨ ਜਿਹੜਾ ਹੈਗਾ, ਜਿਹੜਾ ਮਾਲ ਸੀਗਾ, ਇਹਨਾਂ ਨੂੰ ਵਾਪਸ ਮਿਲ ਸਕੇ। ਦੋਸਤੋ, ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ ਵੀ ਕੀ ਇਹਨਾਂ ਦੀ ਗੁਜ਼ਾਰਿਸ਼ ਹੈਗੀ, ਕੀ ਇਹਨਾਂ ਦਾ ਮੁੱਦਾ ਸੀਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਸ਼ਫੀ ਮੁਹੰਮਦ ਹੈ ਜੀ।
ਕਿੱਥੇ ਖੜੇ ਹੋ ਹਾਲੇ ਤੁਸੀਂ?
ਅਸੀਂ ਜੀ ਚਕਰਾਲ ਪਿੰਡ ਦੇ ਸਾਥ ਨਾਲ।
ਕੀ ਗੱਲਬਾਤ ਹੋਈ ਹੈ ਇੱਥੇ ਡੇਰੇ ਦੇ ਵਿੱਚ?
ਇਹ ਜੀ ਪਰਸੋਂ ਮਤਲਬ 5 ਤਰੀਕ ਨੂੰ ਸਾਡੀ ਮਤਲਬ ਮੌਤ ਹੋ ਗਈ ਸੀ। ਅਸੀਂ ਚੱਲ ਗਏ ਤੇ ਉੱਧਰ ਘਰ ਛੋਟੇ ਛੋਟੇ ਬੱਚੇ ਸੀ ਤੇ ਰਾਤੀ ਕੋਈ 2-3 ਵਜੇ ਨਾਲ ਪਤਾ ਨਹੀਂ ਕਿਸ ਟਾਈਮ ਨਾਲ ਅਸੀਂ ਥੇ ਨਹੀਂ ਮੌਜੂਦ ਤੇ ਬੱਕਰੀਆਂ ਸਾਡੀਆਂ ਕੋਈ ਖੋਲ੍ਹ ਕੇ ਲੈ ਗਏ ਜੀ।
ਕਿੰਨੀਆਂ ਬੱਕਰੀਆਂ ਸੀਗੀਆਂ?
ਚਾਰ ਬੱਕਰੀਆਂ, ਤਿੰਨ ਬੱਕਰੇ ਤੇ ਇੱਕ ਛੋਟਾ ਬੱਚਾ ਸੀ।
ਕੀ ਲੱਗਦਾ, ਕੋਈ ਚੋਰ ਚਾਰ ਪਏ ਨੇ ਭੇਤੀ?
ਹਾਂਜੀ, ਚੋਰ ਚਾਰ ਪਏ ਜੀ, ਸਾਨੂੰ ਤਾਂ ਇਸ ਗੱਲ ਦਾ ਕਿਸੇ ਤੇ ਸ਼ੱਕ ਹੈ ਨਹੀਂ। ਹੁਣ ਪਤਾ ਨਹੀਂ ਕੌਣ ਲੈ ਗਿਆ ਕੱਢ ਕੇ।
ਸਵੇਰੇ ਪਤਾ ਲੱਗਾ ਤੁਹਾਨੂੰ?
ਹਾਂਜੀ, ਸਵੇਰੇ ਸਾਨੂੰ ਕੋਈ 3, 3:30 ਵਜੇ ਪਤਾ ਲੱਗਾ। ਉਸ ਵੇਲੇ ਬੱਚੇ ਜਾਗੇ, ਉਸ ਵੇਲੇ ਪਤਾ ਲੱਗਾ ਕਿ ਸਾਡੀਆਂ ਬੱਕਰੀਆਂ ਹੈ ਨਹੀਂ ਇੱਥੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਤਕਰੀਬਨ ਲਗਭਗ ਜੀ ਕੋਈ ਲੱਖ ਤੋਂ ਉੱਪਰ ਉੱਪਰ ਹੀ ਦਾ ਨੁਕਸਾਨ ਹੈ ਜੀ।
ਇਸ ਸੰਬੰਧ ਵਿੱਚ ਕੋਈ ਕੰਪਲੇਨ ਵਗੈਰਾ ਵੀ ਕੀਤੀ?
ਹਾਂਜੀ, ਅਸੀਂ ਥਾਣੇ ਰਪਟ ਕੀਤੀ ਦੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਗਰੀਬ ਹੈ ਜੀ, ਗਰੀਬ ਨੂੰ ਥੋੜ੍ਹੀ ਜਿਹੀ ਹੈਲਪ ਹੋਣੀ ਚਾਹੀਦੀ ਸਰਕਾਰ ਦੀ ਤਰਫ ਤੋਂ ਜੀ, ਥੋੜ੍ਹੀ ਮਦਦ ਹੋਣੀ ਚਾਹੀਦੀ ਹੈ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਯੂਸਫ ਮੇਰਾ ਨਾਮ।
ਕੀ ਗੱਲਬਾਤ ਹੋਈ ਹੈ ਤੁਹਾਡੇ ਡੇਰੇ?
ਸਾਡੇ ਡੇਰੇ ਬੱਕਰੀਆਂ ਦੀ ਚੋਰੀ ਹੋਈ ਹੈ।
ਕਿੰਨੀਆਂ ਬੱਕਰੀਆਂ ਸੀਗੀਆਂ ਤੇ?
ਬੱਕਰੀਆਂ ਹੀ ਸਾਡੀਆਂ, ਤਿੰਨ ਬੱਕਰੇ ਸੀ, ਚਾਰ ਬੱਕਰੀਆਂ ਸੀ, ਇੱਕ ਬੱਚਾ ਸੀ।
ਕਿਵੇਂ ਵਾਰਦਾਤ, ਕੀ ਲੱਗਦਾ ਕਿਵੇਂ ਹੋਈ?
ਰੱਬ ਹੀ ਜਾਣੇ, ਅਸੀਂ ਤੇ ਘਰ ਹੈ ਨਹੀਂ ਸੀ। ਅਸੀਂ ਗਏ ਦੇ ਸੀ ਕਿਤੇ, ਮੌਤ ਹੋ ਗਈ ਦੀ ਤੇ ਬੱਚੇ ਸੀ ਘਰ। ਇਹਨਾਂ ਨੇ 3, 3:30 ਵਜੇ ਨਾਲ ਉੱਠ ਕੇ ਦੇਖਿਆ ਤੇ ਇੱਥੇ ਬੱਕਰੀਆਂ ਨਹੀਂ ਸੀ। ਇਹਨਾਂ ਨੇ ਫਿਰ ਫੋਨ ਕੀਤਾ ਮੈਂਬਰ ਸਾਹਿਬ ਨੂੰ, ਸਰਪੰਚ ਨੂੰ ਫੋਨ ਕੀਤਾ। ਫਿਰ ਉਹਨਾਂ ਦੇ ਆਉਣ ਤੋਂ ਬਾਅਦ ਚ ਬੱਕਰੀਆਂ ਦਾ ਕੋਈ ਵੀ ਪਤਾ ਨਹੀਂ ਚੱਲਿਆ। ਫਿਰ ਸਵੇਰੇ ਸਰਪੰਚ ਹੋਰ ਆਏ, ਬਾਕੀ ਹੋਰ ਕਾਫੀ ਪਿੰਡ ਦੇ ਬੰਦੇ ਆਏ, ਲੰਬੜਦਾਰ ਵੀ ਆਇਆ, ਉਹਨਾਂ ਨੇ ਆ ਕੇ ਰਪਟ ਲਿਖ ਕੇ ਦਿੱਤੀ, ਅਸੀਂ ਪ੍ਰਸ਼ਾਸਨ ਨੂੰ ਦੇ ਕੇ ਆਏ ਥਾਣੇ। ਤੇ ਉਸ ਤੋਂ ਬਾਅਦ ਚ ਸਾਡੇ ਕੋਲ ਤੇ ਕੋਈ ਵੀ ਹੱਲ ਨਹੀਂ ਇਸ ਗੱਲ ਦਾ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਨੇ ਹਾਂ ਕਿ ਸਾਡੇ ਗਰੀਬਾਂ ਬਾਰੇ ਵੀ ਕੁਛ ਹੱਲ ਹੋਣਾ ਚਾਹੀਦਾ। ਇਤਨਾ ਬੜਾ ਨੁਕਸਾਨ ਹੋ ਗਿਆ ਸਾਡਾ, ਕਮ ਸੇ ਕਮ ਲੱਖ ਡੇਢ ਦਾ ਨੁਕਸਾਨ ਹੈ। ਇੱਕ ਇੱਕ ਬੱਕਰੇ ਦਾ weight 50-50 ਕਿਲੋ ਨਾਲੋਂ ਵੱਧ ਸੀ ਤੇ 25-25 ਹਜ਼ਾਰ ਰੁਪਈਆ ਪਹਿਲੇ ਕੀਮਤ ਲਾਉਂਦੇ ਸੀ ਬੱਕਰਿਆਂ ਦੀ। ਲੇਕਿਨ ਅਸੀਂ ਵੇਚਣੇ ਹੈ ਨਹੀਂ ਸੀ, ਅਸੀਂ ਈਦ ਦੇ ਵਾਸਤੇ ਰੱਖੇ ਸੀ ਤਾਂ ਕੋਈ ਇੱਦਾਂ ਸ਼ੌਂਕ ਨਾਲ ਪਾਲੇ ਸੀ ਬੱਕਰੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਕਰਨੀ ਆ, ਸਾਡੀ ਮਦਦ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ, ਚੋਰ ਫੜੇ ਜਾਣ ਤੇ ਸਾਡਾ ਮਾਲ ਜਿਹੜਾ ਹੈ ਉਹ ਵਾਪਸ ਆ ਜਾਏ, ਤਾਂ ਸਾਡੀ ਇਹੋ ਹੀ ਮੰਗ ਹੈ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚੋਰੀ ਹੋਈ ਹੈ ਤੁਹਾਡੇ ਇਲਾਕੇ ਦੇ ਵਿੱਚ?
ਦੇਖੋ ਜੀ, ਇਹ ਚੋਰੀਆਂ ਪਹਿਲੇ ਵੀ ਹੁੰਦੀਆਂ ਪਈਆਂ ਨੇ। ਪਹਿਲੇ ਵੀ ਇੱਕ ਗੁੱਜਰਾਂ ਦੇ ਇੱਕ ਬੱਕਰੀ ਲੈ ਗਏ ਸੀ, ਪਿੱਛੇ ਇੱਕ ਮੋਟਰਸਾਈਕਲ ਲੈ ਕੇ ਚੱਲ ਗਏ ਸੀ। ਅੱਜ ਤੋਂ 2 ਸਾਲ ਪਹਿਲੇ ਵੀ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀ। ਉਦੋਂ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ, ਪਰ ਉਹ ਅੱਜ ਦਿਨ ਤੱਕ ਪਤਾ ਨਹੀਂ ਲੱਗ ਸਕਿਆ, ਕਿਉਂਕਿ ਜਿਹੜੇ ਚੋਰ ਚੋਰੀ ਕਰਦੇ ਨੇ, ਉਹ ਸਾਤਰ ਬੜੇ ਹੁੰਦੇ ਨੇ, ਉਹ ਪਤਾ ਤੇ ਥੋੜ੍ਹੀ ਜਿਹੀ ਲੱਗਣ ਵੀ ਨਹੀਂ ਦਿੰਦੇ ਹੈਗੇ। ਤੇ ਇਹ ਵਿਚਾਰਾ ਗਰੀਬ ਪਰਿਵਾਰ ਹੈ, ਇਹਨਾਂ ਦੇ ਵੀ ਕੋਈ ਅੱਠ ਕੁ ਜਿਹੜੀਆਂ ਸੀਗੀਆਂ ਬੱਕਰੀਆਂ, ਬੱਕਰੇ ਲੈ ਗਏ ਨੇ। ਕੋਈ ਲੱਖ 1.5 ਲੱਖ ਦਾ ਵਿਚਾਰਿਆਂ ਦਾ ਨੁਕਸਾਨ ਵੀ ਹੋਇਆ। ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਪਈਆਂ ਨੇ, ਤੇ ਅਸੀਂ ਇਹੋ ਹੀ ਮੰਗ ਕਰਨੇ ਹਾਂ ਸਰਕਾਰ ਅੱਗੇ ਜਾਂ ਪ੍ਰਸ਼ਾਸਨ ਅੱਗੇ ਕਿ ਇਹਨਾਂ 'ਤੇ ਠੱਲ੍ਹ ਪਾਈ ਜਾਏ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਇਨਸਾਫ ਦਿੱਤਾ ਜਾਏ, ਤਾਂ ਕਿ ਗਰੀਬ ਪਰਿਵਾਰ ਨੇ, ਇਹਨਾਂ ਦਾ ਕੋਈ ਹੱਲ ਜਿਹੜਾ ਉਹ ਕੱਢਿਆ ਜਾਏ। ਜੈ ਹਿੰਦ।